ਕਾਰਵਾਈ।
ਸਹੀ ਗੱਲ ਹੈ ਜੀ।
ਹੋ ਉੱਚੀਆਂ ਪਹਾੜੀਆਂ ਲੱਗਣ ਚੰਗੀਆਂ,
ਕਿਆ ਬਾਤ ਬਾਈ ਜੀ ਮੋਗੇ ਵਾਲਾ।
ਕਿਉਂਕਿ ਜਦੋਂ ਅਸੀਂ ਹਿਮਾਚਲ ਚ ਐਂਟਰ ਕਰ ਜਾਂਦੇ ਆ, ਹੁਸ਼ਿਆਰਪੁਰ ਦੇ ਲਾਗੇ ਸਾਨੂੰ ਪਹਾੜ ਦਿਖਦੇ ਆ ਔਰ ਬੜਾ ਖੂਬਸੂਰਤ ਨਜ਼ਾਰਾ ਹੁੰਦਾ, ਠੰਡੀਆਂ ਹਵਾਵਾਂ ਚੱਲਦੀਆਂ, ਫਿਰ ਉਦੋਂ ਸਾਡਾ ਮਨ ਖੁਸ਼ ਹੋ ਜਾਂਦਾ। ਹੋ ਉੱਚੀਆਂ ਪਹਾੜੀਆਂ ਲੱਗਣ ਚੰਗੀਆਂ, ਉੱਚੀਆਂ ਪਹਾੜੀਆਂ ਲੱਗਣ ਚੰਗੀਆਂ, ਮੱਥਾ ਟੇਕ ਲੋ, ਮੱਥਾ ਟੇਕ ਲੋ, ਮੱਥਾ ਟੇਕ ਲੋ, ਮੁਰਾਦਾਂ ਲੈ ਲੋ, ਮੱਥਾ ਟੇਕ ਲੋ, ਮੱਥਾ ਟੇਕ ਲੋ, ਮੁਰਾਦਾਂ ਲੈ ਲੋ, ਮੂੰਹੋਂ ਮੰਗੀਆਂ, ਮੱਥਾ ਟੇਕ ਲੋ। ਜੈ ਹੋ, ਜੈ ਹੋ। ਉਹ ਬੱਲੇ ਬਾਈ ਵੇ, ਉਹ ਬਾਈ ਮੋਗੇ ਵਾਲਿਆ, ਤਾੜੀ ਮਾਰ ਕੇ, ਤਾੜੀ ਲਾ ਕੇ ਤਾੜੀ। ਗੋਗੀ ਚੱਲਿਆ ਹੈ ਸ਼ੇਰਾਂ ਵਾਲੀ ਦਰਬਾਰ ਜੀ, ਗੋਗੀ ਚੱਲਿਆ ਹੈ ਸ਼ੇਰਾਂ ਵਾਲੀ ਦਰਬਾਰ ਜੀ, ਗੋਗੀ ਚੱਲਿਆ ਹੈ ਸ਼ੇਰਾਂ ਵਾਲੀ ਦਰਬਾਰ ਜੀ, ਸ਼ੇਰਾਂ ਵਾਲੀ ਦਰਬਾਰ ਜੀ। ਜੇ ਮੋਗੇ ਵਾਲਾ ਕਹਿੰਦਾ ਮੈਂ ਵੀ ਜਾਣਾ ਨਾਲ ਬਈ, ਉਹ ਗੋਗੀ ਚੱਲਿਆ ਹੈ ਸ਼ੇਰਾਂ, ਡੀਜੇ ਮੋਗੇ ਵਾਲਾ ਕਹਿੰਦਾ ਮੈਂ ਵੀ ਜਾਣਾ। ਹੋ ਸੰਗਤਾਂ ਵੀ ਮਾਂ ਦੇ ਰੰਗ ਵਿੱਚ ਰੰਗੀਆਂ, ਸੰਗਤਾਂ ਵੀ ਮਾਂ ਦੇ ਰੰਗ ਵਿੱਚ ਰੰਗੀਆਂ।
ਸਹੀ ਗੱਲ ਹੈ।
ਤੁਸੀਂ ਜਾਣਾ ਮਹਾਮਾਈ ਦੇ ਦਰਬਾਰ?
ਹੱਥ ਖੜੇ ਕਰੋ।
ਹੱਥ ਖੜੇ ਕਰੋ ਜ਼ਰਾ। ਐਦਾਂ ਹੀ ਦਰਸ਼ਨ ਹੋ ਜਾਣੇ ਅੱਜ।
ਰਹਿਮਤ ਵੀ ਸੋਨੀ ਜੀ।
ਅੱਜ ਸੋਚ ਕੇ ਬੈਠੋ ਕਿ ਦਰਬਾਰ ਬੈਠੇ chintpurni ਜੀ। ਉਹ ਗੋਗੀ ਚੱਲਿਆ ਹੈ ਸ਼ੇਰਾਂ ਵਾਲੀ ਦਰਬਾਰ ਜੀ। ਇਹ ਬੱਬੀ ਕੋਟ ਵਾਲਾ ਕਹਿੰਦਾ ਮੈਂ ਵੀ ਜਾਣਾ ਨਾਲ ਬਈ, ਇਹ ਸੋਨੂ ਕੋਟ ਵਾਲਾ ਕਹਿੰਦਾ ਮੈਂ ਵੀ ਜਾਣਾ ਨਾਲ ਬਈ। ਹੋ ਸੰਗਤਾਂ ਵੀ ਮਾਂ ਦੇ ਰੰਗ ਵਿੱਚ ਰੰਗੀਆਂ, ਤੇ ਮੱਥਾ ਟੇਕ ਲੋ, ਮੱਥਾ ਟੇਕ ਲੋ, ਮੁਰਾਦਾਂ ਲੈ ਲੋ ਮੂੰਹੋਂ ਮੰਗੀਆਂ, ਮੱਥਾ ਟੇਕ ਲੋ, ਮੱਥਾ ਟੇਕ ਲੋ, ਮੁਰਾਦਾਂ ਲੈ ਲੋ ਮੂੰਹੋਂ ਮੰਗੀਆਂ, ਮੱਥਾ ਟੇਕ ਲੋ, ਮੱਥਾ ਟੇਕ ਲੋ, ਮੁਰਾਦਾਂ ਲੈ ਲੋ ਮੂੰਹੋਂ ਮੰਗੀਆਂ, ਮੱਥਾ ਟੇਕ ਲੋ, ਮੱਥਾ ਟੇਕ ਲੋ, ਮੁਰਾਦਾਂ ਲੈ ਲੋ ਮੂੰਹੋਂ ਮੰਗੀਆਂ, ਮੱਥਾ ਟੇਕ ਲੋ, ਮੱਥਾ ਟੇਕ ਲੋ, ਮੁਰਾਦਾਂ ਲੈ ਲੋ ਮੂੰਹੋਂ ਮੰਗੀਆਂ, ਮੱਥਾ ਟੇਕ ਲੋ, ਮੱਥਾ ਟੇਕ ਲੋ, ਮੁਰਾਦਾਂ ਲੈ ਲੋ ਮੂੰਹੋਂ ਮੰਗੀਆਂ, ਮੱਥਾ ਟੇਕ ਲੋ।
ਬੋਲੀਏ ਸਾਚੇ ਦਰਬਾਰ ਕੀ।
ਕਹਿ ਦੋ jai mata di। ਹਾਂਜੀ ਭਾਜੀ, ਘਰ ਵਾਲਿਆਂ ਨੂੰ ਕਿਆ ਬਾਤ ਹੈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜਾਗਰਣ ਦੀਆਂ।
ਹਾਂ, ਘਰ ਵਾਲੇ ਨੂੰ ਨਚਾਉਣਾ ਪਹਿਲਾਂ ਤਾਂ। ਸੋ ਮਹਾਮਾਈ ਮਿਹਰ ਭਰਿਆ ਹੱਥ ਬਣਾਈ ਰੱਖੇ, ਖਜ਼ਾਨੇ ਭਰਪੂਰ ਕਰੇ, ਚੜ੍ਹਦੀ ਕਲਾ ਕਰੇ ਮਹਾਮਾਈ। ਐਦਾਂ ਹੀ ਰਹਿਮਤਾਂ ਹੁੰਦੀਆਂ ਰਹਿਣ ਤੇ ਸਾਨੂੰ ਬੁਲਾਉਂਦੇ ਰਹੋ ਤੁਸੀਂ, ਅਸੀਂ ਵੀ ਮਹਾਮਾਈ ਦੇ ਦਰਬਾਰ 'ਚ ਹਾਜ਼ਰੀ ਲਵਾਉਂਦੇ ਰਹੀਏ। ਕਿਉਂ ਭਾਜੀ, ਸਾਡੇ ਰਹਿਮਤ ਭਾਜੀ ਸਪੈਸ਼ਲ ਆਏ ਆ ਚੰਨੂਆਣੇ ਤੋਂ।
ਕੀ ਬਾਤ।
ਕਿਆ ਬਾਤ ਹੈ ਜੀ। ਇੱਕ ਵਾਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਜੇ ਖੜੇ ਹੋ ਸਕਦੇ ਆ ਮਹਾਮਾਈ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ, ਇੱਕ ਵਾਰੀ ਖੜੇ ਹੋ ਜਾਓ ਆਪਣੀ ਆਪਣੀ ਜਗ੍ਹਾ ਤੇ।
ਨਾ।
ਹਾਂਜੀ, ਘਰ ਵਾਲਿਆਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਦੇ ਘਰਾਂ 'ਚ ਜਾਗਰਣ ਹੈ ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਪੰਡਾਲ ਦੇ ਵਿੱਚ ਆਓ, ਮੈਨੂੰ ਪਤਾ ਲੱਗੇ, ਮਹਾਮਾਈ ਨੂੰ ਪਤਾ ਲੱਗੇ ਕਿ ਬਹੁਤ ਖੂਬਸੂਰਤ ਪੰਡਾਲ, ਕਿਆ ਬਾਤ ਹੈ, ਬਹੁਤ ਖੂਬਸੂਰਤ ਖਾਣਾ, ਲੰਗਰ ਦਾ ਪ੍ਰਬੰਧ ਬਹੁਤ ਵਧੀਆ, ਸਾਰਾ ਕੁਝ ਹੀ ਵਧੀਆ। ਇੱਕ ਵਾਰੀ ਇੱਥੇ ਆ ਜਾਓ ਮੇਰਾ ਵੀਰ ਸਿੰਮਾ, ਮੇਰਾ ਵੀਰ ਇੱਥੇ ਆ ਜੇ, ਆ ਜਾ ਮੇਰਾ ਭਰਾ, ਆਓ ਕਰਾਓ।
ਆਓ ਜਾਓ ਜੀ।
ਅਸੀਂ ਵਧਾਈਆਂ ਦੇਣੀਆਂ ਤੁਹਾਨੂੰ, ਅੱਜ ਮਹਾਮਾਈ ਦੀ ਜੋਤ ਆਈ ਹੈ ਤੁਹਾਡੇ ਘਰੇ।
ਕਰਮਾਂ
ਸਾਰੀਆਂ ਸੰਗਤਾਂ ਵਧਾਈਆਂ ਦੇਣ ਨੂੰ ਤਿਆਰ ਬੈਠੀਆਂ। ਆ ਜਾਓ ਭੈਣ ਜੀ, ਅੱਗੇ ਆ ਜਾਓ। ਭੈਣ ਜੀ ਉੱਠ ਖੜੋ, ਮੇਰੇ ਵੱਲ ਨਾ ਦੇਖੋ, ਉੱਠੋ ਜਰਾ, ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਓ। ਮੈਂ ਸਾਰੀ ਰਾਤ ਇੱਥੇ ਹੀ ਹਾਂ।